ਅੰਮ੍ਰਿਤਸਰ ਦੇ ਵਿੱਚ ਫਰੈਂਕਫਿਨ Institute of Air Hostess Training, ਜੋ ਕਿ ਤਕਰੀਬਨ 1 ਸਾਲ ਪਹਿਲਾਂ ਸ਼ੁਰੂ ਹੋਇਆ ਸੀ, ਸੋ ਬੱਚਿਆਂ ਨੂੰ ਕਾਫੀ ਫਾਇਦਾ ਹੋਇਆ, ਜਿਸ ਕਰਕੇ ਅੱਜ ਉਹਨਾਂ ਦੇ ਵੱਲੋਂ 1 ਸਾਲ ਬਾਅਦ ਜਿਹੜਾ ਕਿ ਇਸ ਖੁਸ਼ੀ ਦੇ ਵਿੱਚ ਪ੍ਰੋਗਰਾਮ ਕਰਵਾਇਆ ਜਾ ਰਿਹਾ। ਸੋ ਜੇ ਗੱਲ ਕਰੀਏ ਤਾਂ ਫਰੈਂਕਫਿਨ ਇੰਸਟੀਚਿਊਟ ਆਫ ਏਅਰ ਹੋਸਟਸ ਦੇ ਟ੍ਰੇਨਿੰਗ ਦੇ ਵਿੱਚ ਏਅਰ ਹੋਸਟਸ ਬਣਨ ਦਾ ਜਿਹੜਾ ਕਿ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਬੱਚੇ ਜ਼ਿਆਦਾ ਵਿਦੇਸ਼ਾਂ ਦੇ ਵਿੱਚ ਜਾ ਰਹੇ ਸੀ। ਸੋ ਬੱਚਿਆਂ ਨੂੰ ਫਰੈਂਕਫਿਨ ਦੇ ਵਿੱਚ ਆਪਣੇ ਭਾਰਤ ਦੇ ਵਿੱਚ ਹੀ ਰਹਿ ਕੇ, ਪੰਜਾਬ ਦੇ ਵਿੱਚ ਹੀ ਰਹਿ ਕੇ ਇਹ ਜਿਹੜੀ ਕਿ ਫੈਸਿਲਿਟੀ ਮਿਲ ਰਹੀ ਹੈ। ਸੋ ਅੱਜ ਫਰੈਂਕਫਿਨ ਵੱਲੋਂ ਜਿਹੜਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਦੇ ਵਿੱਚ ਇੱਕ ਸਾਲ ਪੂਰਾ ਹੋਣ ਤੇ ਖੁਸ਼ੀ ਮਨਾਈ ਹੈ ਔਰ ਬੱਚਿਆਂ ਦੀ ਜਿਹੜੀ ਕਿ ਸਿਲੈਕਸ਼ਨ ਵੀ ਇੱਥੇ ਹੋ ਰਹੀ ਹੈ, ਨਵੇਂ ਬੱਚਿਆਂ ਦੀ ਸਿਲੈਕਸ਼ਨ ਹੋ ਰਹੀ ਹੈ। ਸੋ ਜਿਹੜੇ ਬੱਚੇ ਇੱਥੋਂ ਇਹ ਕੋਰਸ ਟ੍ਰੇਨਿੰਗ ਲੈ ਚੁੱਕੇ ਨੇ, ਸੋ ਵਧੀਆ ਜਗ੍ਹਾ ਤੇ ਉਹਨਾਂ ਦੀ ਜਿਹੜੀ ਕਿ ਸੈਟਿੰਗ ਹੋਈ ਹੈ, ਵਧੀਆ ਜਗ੍ਹਾ ਤੇ ਉਹਨਾਂ ਨੂੰ ਜੋਬਸ ਮਿਲੀਆਂ ਨੇ। ਸੋ ਫਰੈਂਕਫਿਨ ਵੱਲੋਂ ਜਿਹੜਾ Institute of Air Hostess Training ਜਿਹੜਾ ਕਿ ਇਹਨਾਂ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਭ ਤੋਂ ਪਹਿਲਾਂ ਮੁਬਾਰਕਾਂ ਇੱਕ ਸਾਲ ਪੂਰਾ ਹੋਣ ਤੇ।
ਭਾਜੀ, thank you sir.
Air hostess ਬਣਨ ਲਈ ਫਰੈਂਕਫਿਨ ਵਧੀਆ ਉਪਰਾਲਾ ਕੀਤਾ, ਕਿਉਂਕਿ ਜ਼ਿਆਦਾਤਰ ਬੱਚੇ ਜਿਹੜੇ ਕਿ ਬਾਹਰ ਦਾ ਰੁਖ ਕਰ ਰਹੇ ਨੇ। ਕਿਵੇਂ ਮਨ ਦੇ ਵਿੱਚ ਖਿਆਲ ਹੈ, ਕਿਉਂਕਿ ਕਿੰਨਾ ਕੁ ਰਿਸਪੌਂਸ ਮਿਲਿਆ ਜੇ ਗੱਲ ਕਰੀਏ ਆਪਾਂ?
ਸਭ ਤੋਂ ਪਹਿਲਾਂ ਤੇ ਸਿਰਫ ਏਅਰ ਹੋਸਟੈਸ ਨਹੀਂ ਹੈ, ਏਵੀਏਸ਼ਨ ਹੈ, ਹਸਪਿਟੈਲਿਟੀ ਹੈ, ਟਰੈਵਲ ਹੈ, ਕਸਟਮਰ ਸਰਵਿਸ ਹੈ। ਚਾਰੋਂ ਸੈਕਟਰ ਹਾਈ ਗਰੋਥ ਸੈਕਟਰ ਨੇ, ਚਾਰੋਂ ਸੈਕਟਰ ਬੂਮਿੰਗ ਸੈਕਟਰ ਨੇ। ਤੋ ਉਹ ਚਾਰੋਂ ਸੈਕਟਰਸ ਵਿੱਚ ਬੱਚਾ ਜਿਹੜਾ ਹੈਗਾ, ਉਹ ਅੱਗੇ ਗਰੋਥ ਕਰ ਸਕਦਾ ਹੈਗਾ ਔਰ ਇੰਡੀਆ ਵਿੱਚ ਹੀ ਰਹਿਣਾ, ਠੀਕ ਹੈ, ਇੰਡੀਆ ਵਿੱਚ ਹੀ ਫਲਰਿਸ਼ ਕਰਨਾ ਹੈ, ਪਰਿਵਾਰ ਦੇ ਨਾਲ ਰਹਿਣਾ ਹੈ, ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ।
ਹਾਂ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ, ਸਭ ਤੋਂ ਵਧੀਆ ਉਪਰਾਲਾ ਕੀਤਾ ਔਰ ਕਿੰਨਾ ਕੁ ਰਿਸਪੌਂਸ ਜਿਹੜਾ ਬੱਚਿਆਂ ਦਾ ਮਿਲ ਰਿਹਾ ਹੈ, ਮਾਪਿਆਂ ਦਾ ਖਾਸ ਕਰਕੇ?
ਮੈਮ, ਵੈਸੇ ਤੁਹਾਨੂੰ ਗੱਲ ਦੱਸਦਾ, ਜਦੋਂ 1 ਸਾਲ ਪਹਿਲਾਂ ਜਦੋਂ ਅਸੀਂ ਸਟਾਰਟ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ, ਤੋ 13 ਬੱਚਿਆਂ ਦੇ ਬੈਚ ਨਾਲ ਅਸੀਂ ਸਟਾਰਟ ਕੀਤਾ ਸੀ। ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ within 11 months of operation, 11 months the course ਹੁੰਦਾ ਹੈ, ਤੋਂ ਪਹਿਲਾ ਜਿਹੜਾ ਬੈਚ ਨਿਕਲਿਆ, ਉਹਨਾਂ ਚੋਂ 28 ਬੱਚਿਆਂ ਦੀ ਪਲੇਸਮੈਂਟ ਹੋਈ। ਉਹ 28 ਬੱਚੇ T3 airport, Amritsar international airport, IndiGo airlines, Radisson, Taj Swarna, Hyatt, ਇਹ ਜ਼ਬਰਦਸਤ ਬ੍ਰਾਂਡਸ ਵਿੱਚ ਗਏ। ਤੋ ਉਹ ਫਿਰ ਖੁਸ਼ੀ ਹੁੰਦੀ ਹੀ ਹੈ। ਪਲੱਸ ਪੇਰੈਂਟਸ ਨੂੰ ਵੀ ਇਹ ਚੰਗਾ ਲੱਗਦਾ ਹੈਗਾ ਕਿ ਯਾਰ, ਆਪਾਂ ਜਿੱਥੇ ਭੇਜਿਆ ਸੀਗਾ, ਉਹ ਬੱਚਾ ਕਿਸੇ ਤਹਿ ਤੇ ਪਹੁੰਚ ਗਿਆ। ਔਰ ਅੱਗੇ this is not the end, this is just the beginning. ਅੱਜ ਬੱਚਾ ਜਿਹੜਾ ਤਾਜ ਸਵਰਨਾ ਵਿੱਚ ਗਿਆ, ਕੱਲ੍ਹ ਨੂੰ ਇਸ ਤੋਂ ਉੱਪਰ ਵਾਲੇ ਬ੍ਰਾਂਡ ਵਿੱਚ ਹੀ ਜਾਏਗਾ। ਉੱਥੇ ਕਿਸੇ ਨੇ ਖੜੇ ਨਹੀਂ ਰਹਿਣਾ। ਔਰ ਆਪਣੀ ਕੰਟਰੀ ਵਿੱਚ ਹੈ, ਆਪਣੇ ਪਰਿਵਾਰ ਦੇ ਨਾਲ ਹੈ, ਕੋਈ ਉਹਦਾ ਕੋਈ ਇਹੋ ਜਿਹਾ ਪੈਸਾ ਨਹੀਂ ਲੱਗਾ ਤੇ ਉਹ ਬੱਚਾ ਜਿਹੜਾ ਹੈਗਾ ਫਲਰਿਸ਼ ਕਰ ਰਿਹਾ। ਇੱਕ ਸ਼ਾਰਟ ਸਟੋਰੀ ਵੈਸੇ ਤੁਹਾਨੂੰ ਇਹ ਗੱਲ ਦੱਸਣਾ, ਸਾਡਾ ਇੱਕ ਬੱਚਾ ਜਿਹੜਾ ਕਿ ਚੰਡੀਗੜ੍ਹ ਦਾ ਸੀ, ਉਹ ਰੂਪ ਕੌਰ ਨਾਮ ਦਾ ਸਟੂਡੈਂਟ ਸੀ, ਹਾਊਸ ਹੈਲਪ ਦੀ ਉਹ ਬੇਟੀ ਸੀ। ਉਸ ਬੇਟੀ ਨੇ, ਉਹਨਾਂ ਦੇ ਮਦਰ ਘਰ ਘਰ ਜਾ ਕੇ ਕੰਮ ਕਰਦੇ ਸੀ, ਉਹਨੇ 1.75 ਲੱਖ ਰੁਪਇਆ ਪਰ ਮਹੀਨੇ ਦੀ ਸੈਲਰੀ ਜੋ ਹੈ ਉਹਨੂੰ ਮਿਲ ਰਹੀ ਹੈ ਐਮੀਰੇਟਸ ਵੱਲੋਂ। So it gives a great pride for Frankfinn as well as ਸਾਡੇ ਲਈ, ਯਾਰ ਅਸੀਂ ਕਿਸੇ ਦੀ ਹੈਲਪ ਕਰ ਪਾਏ। ਔਰ ਉਹ ਬੱਚਾ ਸਿਰਫ ਉੱਥੇ ਨਹੀਂ ਰੁਕੇਗਾ, ਉਹ ਅੱਗੇ ਹੀ ਜਾਏਗਾ, ਠੀਕ ਹੈ, ਤੋ ਇਹ ਚੰਗਾ ਹੈ।
ਫਰੈਂਕਫਿਨ ਨਵੀਆਂ ਕੀ ਫੈਸਿਲਿਟੀ ਦੇ ਰਿਹਾ ਨਵੇਂ ਬੱਚਿਆਂ ਨੂੰ, ਜੇ ਕੋਈ ਨਵੇਂ ਬੱਚੇ ਆਉਣਾ ਚਾਹੁੰਦੇ ਨੇ?
ਹਾਂਜੀ ਸਰ, ਜਿਹੜਾ ਵੀ ਬੱਚਾ ਪਲੱਸ 2 ਪਾਸ ਹੈ ਜਾਂ ਗ੍ਰੈਜੂਏਟ ਹੈ, ਉਹਦੇ ਲਈ ਕੋਰਸਸ ਨੇ, 6 ਮੰਥਸ ਨੇ, 11 ਮੰਥਸ ਨੇ, depending on the criteria, depending upon ਉਹਨਾਂ ਦਾ ਏਜ ਗਰੁੱਪ, ਜੋ ਉਹਨਾਂ ਦੇ ਕੋਰਸਸ ਨੇ ਉਹਨਾਂ ਨੂੰ ਆਫਰ ਕੀਤੇ ਜਾਂਦੇ ਨੇ। ਜੋ ਜੋ ਉਹਨਾਂ ਦਾ ਐਲੀਜੀਬਿਲਟੀ ਕ੍ਰਾਈਟੇਰੀਆ, ਜੋ ਬੱਚੇ ਦਾ ਬਾਡੀ ਸਟਰਕਚਰ ਹੈ, ਕੱਦ ਕਾਠ ਹੈ, weight ਹੈ, ਕੋਈ ਵੀ ਬੱਚਾ ਜਿਹੜਾ ਆਏਗਾ ਉਹਦਾ ਪਹਿਲਾਂ ਹਾਈਟ weight ਹੁੰਦਾ ਹੈ। ਸੋ ਉਹਦਾ ਕ੍ਰਾਈਟੇਰੀਆ ਹੋਏ, ਕੋਈ ਬੱਚੇ ਨੇ ਟੈਟੂ ਵਗੈਰਾ ਨਾ ਲਗਾਇਆ ਹੋਏ, ਕੋਈ ਉਹਦਾ ਕੋਈ ਮਾਰਕ ਵਗੈਰਾ ਨਾ ਹੋਏ, ਤੋ ਉਸ ਦੇ ਹਿਸਾਬ ਨਾਲ ਜਿਸ ਬ੍ਰਾਂਡ ਨੂੰ ਵੀ ਉਹ ਚੱਲਦਾ ਹੋਏ, ਪਹਿਲਾਂ ਉਹ ਬੱਚੇ ਦੀ ਟ੍ਰੇਨਿੰਗ ਹੋਏਗੀ, ਤੋ ਉਹ 11 ਮਹੀਨੇ ਦਾ ਕੋਰਸ ਹੋਣ ਤੋਂ ਬਾਅਦ ਫਿਰ ਉਹਦੀ ਪਲੇਸਮੈਂਟ ਅਸਿਸਟੈਂਸ ਹੋਏਗੀ।
ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਨਵੇਂ ਬੱਚਿਆਂ ਨੇ, ਕਿੱਥੇ ਕਰਨਾ ਜਾਂ ਕੋਈ ਵੈਬਸਾਈਟ ਜਾਂ ਐਡਰੈਸ?
ਹਾਂ, ਸਾਡਾ ਫਰੈਂਕਫਿਨ ਦਾ centre Amritsar, Ranjit avenue B block, SCO 4, 5th floor, Ranjit avenue B block ਵਿੱਚ, ਜਿੱਥੇ ਅਜੀਤ ਹਸਪੀਟਲ ਦੇ ਸਾਹਮਣੇ ਮਾਰਕੀਟ ਹੈ, ਉੱਥੇ ਡੋਮਿਨੋਜ਼ ਦੇ ਉੱਪਰ 5th floor ਤੇ ਹੈ, ਠੀਕ ਹੈ। ਤੇ ਉੱਥੇ ਇਸ ਟਾਈਮ ਤਕਰੀਬਨ 350 ਬੱਚਾ ਪੜ੍ਹ ਰਿਹਾ। ਆਉਣ ਵਾਲੇ ਸਾਲ ਵੀ ਸਾਡੀ ਸਟਰੈਂਥ ਤਕਰੀਬਨ 800 ਹੋਣ ਦਾ ਅਨੁਮਾਨ ਹੈ।
ਨੌਜਵਾਨਾਂ ਨੂੰ ਖਾਸ ਕੀ ਅਪੀਲ ਕਰੋ, ਕਿਉਂਕਿ ਜ਼ਿਆਦਾ ਬਾਹਰ ਦਾ ਰੁਖ ਦੇਖੇ, ਪਰ ਜਿਵੇਂ ਦਾ ਤੁਸੀਂ ਫਰੈਂਕਫਿਨ ਖੋਲ੍ਹਿਆ ਤਾਂ ਅੰਮ੍ਰਿਤਸਰ ਜਿਹੜੇ ਬੱਚੇ ਨੇ ਉਹ ਕਾਫੀ
ਨੌਜਵਾਨਾਂ ਲਈ ਇੱਕੋ ਹੀ ਮੈਸੇਜ ਹੈਗਾ। ਮੈਂ ਪਿਛਲੇ ਸਾਲ ਵਿੱਚ ਆਪਣੇ ਇਰਦ ਗਿਰਦ ਕਈ ਮਤਲਬ ਵੱਡੀ ਤਾਦਾਦ ਵਿੱਚ ਸੈਂਟਰ ਵੇਖੇ ਨੇ ਆਈਲਟਸ ਇਮੀਗ੍ਰੇਸ਼ਨ ਦੇ ਬੰਦ ਹੁੰਦਾ। ਉਹਦਾ ਕਾਰਨ ਇਹ ਹੈਗਾ, ਬਾਹਰ ਦੀ ਸਰਕਾਰਾਂ ਨੇ ਦਰਵਾਜ਼ੇ ਬੰਦ ਕਰਤੇ ਨੇ, ਸੈਚੂਰੇਸ਼ਨ ਲੈਵਲ ਰੀਚ ਹੋ ਚੁੱਕਾ ਹੈ, ਹੁਣ ਕੋਈ ਫਾਇਦਾ ਨਹੀਂ ਬਾਹਰ ਜਾਣ ਦਾ, ਠੀਕ ਹੈ। ਉੱਥੇ ਇੱਕ ਜਗ੍ਹਾ ਘੜਾ ਭਰ ਚੁੱਕਾ ਹੋਇਆ ਹੈ ਤੇ ਇੱਕ ਜਗ੍ਹਾ ਜਿੱਥੇ ਪੋਟੈਂਸ਼ੀਅਲ ਹੈਗਾ, ਪਰਿਵਾਰ ਨਾਲ ਹੈਗਾ, ਸਾਰਾ ਕੁਝ ਖਾਣਾ ਪੀਣਾ ਤੁਹਾਡਾ ਇੱਥੇ ਹੈ, ਰਹਿਣ ਸਹਿਣ ਤੁਹਾਡਾ ਇੱਥੇ ਹੈ, ਔਰ ਇੱਥੇ ਜੇ ਤੁਸੀਂ ਵਧੀਆ ਬ੍ਰਾਂਡ ਵਿੱਚ ਜੌਬ ਕਰ ਲਈ, ਤੁਹਾਨੂੰ ਹੋਰ ਦੁਨੀਆ ਵਿੱਚ ਕੀ ਚਾਹੀਦਾ ਹੈਗਾ? ਤੋ ਜੇ ਤੁਸੀਂ ਇੱਕ ਰਿਸਪੈਕਟਫੁਲ ਇੱਕ ਇੱਥੇ ਵੀ ਤੁਹਾਨੂੰ ਜੌਬ ਮਿਲ ਜੇ, ਵਧੀਆ ਬ੍ਰਾਂਡ 'ਚ ਤੁਸੀਂ ਪਲੇਸ ਹੋ ਜਾਓ, ਤੁਸੀਂ ਦੁਨੀਆ ਦੀ ਕੋਈ ਵੀ ਜੌਬ ਇੰਟਰਵਿਊ ਨੂੰ ਕ੍ਰੈਕ ਕਰ ਸਕੋ, ਇਹੋ ਜਿਹਾ ਕੋਈ ਕੋਰਸ ਮਿਲ ਜੇ, ਤਾਂ ਬੰਦੇ ਨੂੰ ਹੋਰ ਕਿਤੇ ਵੀ ਕੁਝ ਜਾਣ ਦੀ ਲੋੜ ਨਹੀਂ।
ਬਿਲਕੁਲ ਕਹਿ ਸਕਦੇ ਜੇ ਚੰਗੇ ਸੁਪਨੇ ਦੇਖ ਰਹੇ ਨੇ ਨੌਜਵਾਨ ਤਾਂ ਉਹ ਫਰੈਂਕਫਿਨ ਚ ਆ ਕੇ ਆਪਣੇ ਪੂਰੇ ਕਰ ਸਕਦੇ।
ਉਹ ਫਰੈਂਕਫਿਨ ਜੁਆਇਨ ਵੀ ਕਰਨ ਔਰ ਫਲਾਈ ਹਾਈ ਵੀ ਕਰਨ।
ਸੋ ਤੁਸੀਂ ਦੇਖਿਆ ਕਿ ਫਰੈਂਕਫਿਨ Institute of Air Hostess Training ਜੋ ਕਿ ਚੰਗੇ ਭਵਿੱਖ ਨੌਜਵਾਨਾਂ ਦੇ ਬਣਾ ਰਿਹਾ, ਔਰ ਜਿਹੜੇ ਬੱਚੇ ਬਾਹਰ ਦਾ ਰੁਖ ਕਰਦੇ ਨੇ, ਚੰਗੀ ਸੈਲਰੀ ਕਮਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਫਰੈਂਕਫਿਨ ਅੰਮ੍ਰਿਤਸਰ ਦੇ ਵਿੱਚ ਹੀ ਮਿਲ ਰਿਹਾ। ਇੱਥੇ ਆ ਕੇ ਤੁਸੀਂ ਆਪਣੇ ਚੰਗੇ ਸੁਪਨੇ ਪੂਰੇ ਕਰ ਸਕਦੇ ਹੋ। BAAZ LIVE ਤੋਂ ਕੈਮਰਾਮੈਨ ਹਰਮਨ ਦੇ ਨਾਲ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।